ਜੀ ਸਤਿ ਸ੍ਰੀ ਅਕਾਲ ਜੀ, Sukh dairy farm ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਕਾਲੇ ਵੀਰ ਕੋ ਆਏ ਆ, ਝੋਟੀਆਂ ਲੈ ਕੇ ਆਏ ਬਹੁਤ ਕੁਆਲਿਟੀ ਦੀਆਂ। ਤਿੰਨ ਝੋਟੀਆਂ ਵਿਕਾਊ ਆ, ਬਹੁਤ ਕੁਆਲਿਟੀ ਦੀਆਂ ਝੋਟੀਆਂ। ਦੋ ਸੂਈਆਂ ਸਵਾਈਆਂ ਝੋਟੀਆਂ, ਇੱਕ ਗੱਬਣ ਝੋਟੀ। ਆਜੋ ਬਾਕੀ ਕਰਨੇ ਆ ਇਹਨਾਂ ਦੀ, ਲੈਨੇ ਵੀਰ ਕੋ ਡਿਟੇਲ ਝੋਟੀਆਂ ਦੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ ਜੀ। Sukh dairy farm ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ welcome ਬਹੁਤ ਬਹੁਤ। ਹਾਂਜੀ ਭਾਜੀ।
ਹਾਂਜੀ, ਫਿਰ ਦੱਸੋ ਇਹਦੀ ਡਿਟੇਲ।
ਇਹ ਭਾਜੀ ਝੋਟੀ ਤੀਸਰਾ ਸੂਆ ਸੂਈ ਜੇ।
ਹਾਂਜੀ।
ਇਹਨੂੰ ਅੱਜ ਸੂਈ ਨੂੰ ਦਿਨ ਛੇਵਾਂ ਹੋਇਆ ਜਾ ਅੱਜ।
ਹਾਂਜੀ ਆ।
ਇਹਦੇ ਨਾਰੂ ਵੀ ਭਾਵੇਂ ਨਾਲ ਹੀ ਹੋਏ।
ਕੱਟੀ ਤੇ ਕੱਟਾ ਹੈ?
ਇਹ ਹੈ ਜੀ ਕੱਟੀ ਜੇ।
ਹਾਂਜੀ।
ਤੇ ਇਸ ਟਾਈਮ ਦੁੱਧ ਦਸ ਕਿਲੋ ਤਿਆਰ ਜੇ।
ਹਾਂਜੀ, ਦਸ ਕਿਲੋ ਦੁੱਧ ਤਿਆਰ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਵਾ ਸਕਦੀ ਆ?
ਇਹਦੀ ਭਾਜੀ ਇਹ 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 ਚੌਦਾਂ ਕਿਲੋ ਦੀ ਗਰੰਟੀ ਆ।
ਹਾਂਜੀ, ਬਹੁਤ ਕੁਆਲਿਟੀ ਦੀ ਝੋਟੀ ਆ, ਵੱਡੀ ਝੋਟੀ ਆ ਜੀ, ਬਹੁਤ ਕੁਆਲਿਟੀ ਦੀ। ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ, ਬਹੁਤ ਕੁਆਲਿਟੀ ਦੀ ਝੋਟੀ ਆ। ਥਣ ਲੇਵਾ ਚੈੱਕ ਕਰੋ, ਵੇਖੋ ਥਣ ਲੇਵਾ, ਬਹੁਤ ਕੁਆਲਿਟੀ ਦਾ ਥਣ ਲੇਵਾ ਲੱਗਾ। ਹਲਾਇਓ ਵੀਰ ਜੀ।
ਵੇਖਣ ਤੇ ਬਹੁਤ ਸ਼ਾਨਦਾਰ ਕਿ ਧਾਰ ਆ ਜੀ, ਜਿੱਦਾਂ ਸਮਰਸੀਬਲ ਹੁੰਦੀ ਏ।
ਹਾਂਜੀ, ਵੇਖੋ ਥਣ ਲੇਵਾ।
ਹਾਂਜੀ
ਤੇ ਕਿੰਨਾ ਕੁ ਦੁੱਧ ਚਵਾ ਜਾਏਗੀ? ਬਾਰਾਂ ਤੇਰਾਂ ਲਈ।
ਭਾਜੀ, ਇਹਦੀ ਤੇਰਾਂ ਕਿਲੋ ਦੀ ਗਾਰੰਟੀ ਆਈ ਹੈ।
ਹਾਂਜੀ।
ਐ ਹੋਏ ਨਾ ਕਿ ਕੋਈ ਮਈ ਮਈ ਛੋਟੀ ਨਹੀਂ ਹੈਗੀ, ਕੋਈ ਵੱਡੀ ਹੈ।
ਵੱਡੀ ਹੈ, ਵੱਡੀ ਹੈ। ਹਾਂਜੀ।
ਇਹ ਆ ਬੱਚਾ ਦਾ।
ਹਾਂਜੀ, ਧਾਰਾਂ ਮਰਾ ਦਿੰਦੇ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਫਿਰ ਤਾਂ ਰੇਟ ਦੱਸ ਹੀ ਦਿਓ।
ਮਹਾਰਾਜ, ਇਹੋ ਜਿਹੀਆਂ ਦਾ ਤੇ ਮੁੱਲ ਲੋਕੀ ਇੱਕ ਦਸ ਕਰਦੇ ਨੇ, ਲੱਖ ਕੁ ਕਰਦੇ ਨੇ।
ਹਾਂਜੀ। ਹਾਂਜੀ।
ਅਸੀਂ ਮੁੱਲ ਨਹੀਂ ਕਰਨਾ, ਨਾ ਹੀ ਭਾਜੀ ਰੁਪਈਆ ਠਾਂ ਕਰਨਾ, ਨਾ ਹਾਂ ਤੁਹਾਨੂੰ ਝੋਟੀ ਦਾਂਗੇ ਪਚਾਸੀ ਹਜ਼ਾਰ ਦੀ। ਹਾਂ ਨਾ ਉਹਦੇ ਚ ਕੋਈ ਪੰਜ ਸੌ ਰੁਪਈਆ ਕਰ ਦਾਂਗੇ, ਚਲੋ ਹਜ਼ਾਰ ਹੀ ਕਰ ਦਾਂਗੇ।
ਉਹ ਤੇ ਸ਼ੋਰ ਛੱਪਾ ਥੋੜਾ ਬਹੁਤਾ ਕਰ ਦਿਓ। ਕੋਈ ਨਹੀਂ ਕਰ ਹੋਰ ਕਰ ਦਿਓ, ਮਾੜਾ ਮੋਟਾ ਹੋਏਗਾ।
ਬਿਲਕੁਲ ਇਹੋ ਜੀ ਹੁੰਦੇ ਆ ਹੁੰਦੇ।
ਹਾਂਜੀ, ਪਿੱਠ ਪੁੜਾ ਚੈੱਕ ਕਰ ਲਓ ਤੇ ਬੱਚਾ ਛੱਡਤਾ ਜੋ।
ਹਾਂਜੀ।
ਹਾਂਜੀ, ਵੇਖ ਲਓ। ਆ ਜਾਓ ਦੂਜੀ ਵਾਲਾ ਆ ਜਾਓ।
ਇਹ ਭਾਜੀ ਝੋਟੀ ਦੂਸਰਾ ਸੂਆ
ਹਾਂਜੀ, ਫੇਸ ਦੀ ਕੁਆਲਿਟੀ ਚੈੱਕ ਕਰੋ।
ਇਹਦੀ ਹੈ। ਇਹਨੇ ਪਹਿਲਾਂ ਕੱਟੀ ਇਹ ਦੁੱਧ ਕੱਢਿਆ ਇਹ ਦਸ ਕਿਲੋ।
ਹਾਂਜੀ, ਤੇ ਐਰਕਾਂ ਦੁੱਧ ਕਿੰਨਾ ਕੁ ਚਵਾ ਸਕਦਾ?
ਐਤਕੀ ਦੁੱਧ ਝੋਟੀ ਬਾਰਾਂ ਕਿਲੋ ਰਮਾਨ ਨਾਲ।
ਹਾਂਜੀ, ਇਹ ਵੀ ਵੱਡੀ ਝੋਟੀ ਹੈ ਜੀ।
ਇਹ ਨਾ ਕਹੇ ਕੋਈ ਛੋਟੀ ਨਹੀਂ ਹੈਗੀ।
ਇਹ ਵੀ ਬਹੁਤ ਕੁਆਲਿਟੀ ਦੀ ਝੋਟੀ ਹੈ, ਦੁੱਧ ਬਾਰਾਂ ਤੇਰਾਂ ਲੀਟਰ ਮਾਣ ਚਵਾਈ ਜਾਏਗੀ। ਲੈ ਆਓ ਜੀ।
ਘੱਟ ਕਰਿਆ ਰੋਣਾ ਮੈਨੂੰ ਕੋਲ ਤੂੰ ਨਹੀਂ
ਵੈਣ ਵੈਣ ਝੋਟੀ ਦਾ ਬਹੁਤ ਕੁਆਲਿਟੀ ਦੀ ਝੋਟੀ ਆ, ਪਲੀ ਪਲੋਸੀ ਝੋਟੀ। ਉੱਤੋਂ ਪਿੱਠ ਪੁੜਾ ਚੈੱਕ ਕਰ ਲਓ ਝੋਟੀ ਦਾ। ਕਿੰਨਾ ਕੁ ਲੈ ਜਾਏਗੀ ਵੀਰ ਜੀ ਇਹ ਟਾਈਮ?
ਇਹ ਲੈ ਜਾਣੀ ਹਜੇ ਦੋ, ਲੈ ਜਾਣੇ ਦੋ ਚਾਰ ਦਿਨ ਨੇ ਹਜੇ।
ਹਾਂਜੀ,
ਇਹਦੇ ਉਹ ਹਜੇ ਅੱਜ ਇੱਕੀ ਤਰੀਕ ਹੈ ਤੇ ਇਹ ਤੀਹ ਨੂੰ ਇਹਦੇ ਹੁੰਦੇ ਜੇ ਦਿਨ।
ਕਿੰਨਾ ਕੁ ਦੁੱਧ ਚਵਾ ਜਾਏਗੀ?
ਮਾਰਾ ਬਾਰਾਂ ਕਿਲੋ ਦੇ ਰਮਾਨ ਨਾ ਹੈ ਵੀ ਸੀਲ ਆ,
ਤੀਹ ਨੂੰ ਨਹੀਂ, ਛੱਬੀ ਨੂੰ, ਛੱਬੀ ਨੂੰ ਕਹਿੰਦੇ।
ਹੈ ਵੀ ਬਿਲਕੁਲ ਸੀਲ, ਉਹੋ ਜਿਹੀ ਨਹੀਂ ਹੈਗੀ ਕੋਈ।
ਹਾਂਜੀ ਹਾਂਜੀ
ਹਾਂਜੀ,
ਆਪਾਂ ਪਿੰਡੇ ਹੀ।
ਹਾਂਜੀ ਫਿਰ ਇਹਦਾ ਰੇਟ
ਮੁੱਲ ਤੇ ਦਾ ਤੇ ਆ ਅੱਸੀ ਹਜ਼ਾਰ ਆ, ਜੈ ਜਾਂਦੀ ਏ ਸੱਤਰ ਹਜ਼ਾਰ।
ਤੇ ਜਾਇਜ਼ ਜਾਣ ਦੋ ਫਿਰ, ਜਿਹੜੇ ਪਹਿਲੇ ਫੋਨ ਤੇ ਜਾਏ। ਹੋਰ ਛੋਟ ਛੋਟ ਪੰਜ ਸੌ ਰੁਪਏ ਕਰਦਾ, ਜ਼ਿਆਦਾ ਨਹੀਂ ਕਹਿੰਦੇ।
ਮਹਾਰਾਜ ਇੱਧਰ ਇੱਧਰ ਵੇਖੋ, ਜੇ ਕਦੇ ਛੋਟੀ ਛੋਟੀ ਹੈ ਤੇ ਤੁਸੀਂ ਮੈਨੂੰ ਫੇਰ ਆਖੋਗੇ
ਪਿੱਠ ਪੁੜਾ ਚੈੱਕ ਕਰੋ। ਹਾਂਜੀ, ਜਿੰਨੀ ਹੈਗੀ ਸਾਫ਼ ਆ।
ਜਾਂ ਹੋਰ ਹਜ਼ਾਰ ਛੱਡ ਦਾਂਗੇ,
ਠੀਕ ਆ, ਤੇ ਹੋਰ ਮਾਨਤਨ ਕਰ ਦਿਓ।
ਹੋਰ ਮਾਂ ਅਠਾਹਠ ਹਜ਼ਾਰ ਰੁਪਈਆ।
ਯੈਸ ਨੋ ਵੇਲ।
ਠੀਕ ਹੈ, ਸੁਣੋ ਇੱਧਰ ਆਓ।
ਹਾਂਜੀ, ਪਸਮ ਪੀ ਆ।
ਪਿੱਛੇ ਦੇ ਬਾਲਟੀ ਫੜਾ ਜੇ ਪਿਆ। ਉਹ ਬਾਲਟੀ ਫੜਾ।
ਉਹ ਵੇਖ, ਥਣ ਚੈੱਕ ਕਰ ਲਓ ਝੋਟੀ ਦਾ, ਬਹੁਤ ਕੁਆਲਿਟੀ ਦਾ ਥਣ ਕੱਢਿਆ ਝੋਟੀ ਨੇ। ਤੁਹਾਨੂੰ ਚਵਾਈ ਕਰਾਉਨੇ ਇਹਦੀ ਚੈੱਕ ਜੀ।
ਅੱਗੇ ਆ ਜਾਓ ਬਾਬਾ।
ਹਾਂਜੀ, ਵੇਖੋ ਚਵਾਈ, ਬਹੁਤ ਬਹੁਤ ਚਵਾਈ ਲੱਗੀ ਝੋਟੀ ਨੂੰ ਜੀ, ਕੋਈ ਭੂਰ ਛਟਾ ਨਹੀਂ ਹੈ ਜੀ। ਵੀਰ ਜੀ, ਗਾੜ ਕਿੰਨੀ ਕੁ ਹੋਏਗੀ ਇਹਦੀ?
ਕਿਲੋ ਤੋਂ ਵੱਧ ਹੀ।
ਆਹ ਜੋ ਗਾੜ ਵੇਖ ਲਓ, ਕਰ ਲਓ ਚੈੱਕ।
ਗਾੜ ਕਿ ਕਿਲੋ ਹੈਗੀ ਰਮਾਨ ਨਾਲ?
ਕਿਲੋ ਤੋਂ ਵੱਧ ਹੀ।
ਆ ਉੱਤੇ
ਚਵਾਈ ਦੀ ਇੱਕ ਨੰਬਰ ਆ ਜੀ।
ਅੱਛਾ, ਬੱਚੇ ਨੂੰ
ਬੱਚੇ ਨੂੰ ਛੱਡ ਦੋ,
ਚੱਲ ਛੱਡ ਤੇ ਯਾਰ, ਕੁਛ ਨਹੀਂ ਹੁੰਦਾ, ਛੱਡ ਤੇ, ਛੱਡ ਤੇ।
ਛੱਡ ਦੋ, ਕੋਈ ਨਹੀਂ, ਛੱਡ ਦੋ, ਕੋਈ ਨਹੀਂ।
ਆਵੇ ਇੱਧਰ, ਇੱਧਰ ਵੇਖੋ ਭਾਈ, ਦਸ ਕਿਲੋ ਗਿਆ, ਗਿਆਰਾਂ ਹੋਏਗਾ।
ਆਹ ਵੇਖ ਲਓ ਦੁੱਧ, ਕੋਈ
ਉਹ ਛੱਡ ਬੱਚੇ ਨੂੰ।
ਕੋਈ ਆਪਣੀ ਸਮਝ ਨਾ ਵੇਖ ਲੈ।
ਤੇ ਆ ਇੱਧਰ ਵੇਖੋ, ਇੱਧਰ ਫੂਲ ਖਾ ਆ ਦੋਵੇਂ ਥਣ ਹਜੇ ਤੇ ਆਹ ਅਗਲੇ ਵੀ ਹੈਗੇ ਇੱਧਰ।
ਹਾਂਜੀ, ਆ ਵੇਖੋ,
ਫਿਰ ਇਹ ਇਹ ਨਾ ਕੋਈ ਕਹੇ ਵੀ ਵੀ- ਵੀ ਪੂਰੇ ਅਗਲੇ ਥਣ ਵੀ ਹੈ ਨਹੀਂ।
ਆ ਵਿਖਾ ਦਿਓ ਦੁੱਧ, ਇੱਧਰ ਲੈ ਆਓ, ਵਿਖਾ ਦਿਓ ਚੰਗੀ ਤਰ੍ਹਾਂ।
ਆ ਲਓ ਜੀ, ਆ ਲਓ ਜੀ, ਇਹ ਆ ਲਓ,
ਆਹ ਜੋ ਦੁੱਧ, ਕੋਈ ਆਪਣੀ ਸਮਝ ਨਾਲ ਜਿੰਨਾ ਮਰਜ਼ੀ ਗਿਣ ਲੈ। ਹਾਂਜੀ ਹਾਂਜੀ ਫਿਰ ਜੀ ਉਹਦੀ ਵੀ ਫਿਰ ਡਿਟੇਲ ਦੱਸ ਦਿਓ।
ਲਓ ਜੀ।
ਇਹ ਸੂਈ ਜੋ?
ਹਾਂਜੀ, ਇਹ ਇਹ ਵੀ ਮਹਾਰਾਜ ਸੂਈ ਜੀ।
ਹਾਂਜੀ, ਦੁੱਧ ਕਿੰਨਾ ਕੁ ਇਹਦੇ ਥੱਲੇ
ਇਹਦੇ ਥੱਲੇ ਦੁੱਧ ਹਮ, ਇਹ ਇਹ ਐ ਟਾਈਮ ਜੇ ਆ ਨੌਂ ਕਿਲੋ।
ਤੇ ਕਿੰਨਾ ਕੁ ਦੁੱਧ ਚਵਾ ਸਕਦੀ ਹੈ?
ਇਹ ਵੀ ਇਹਨੂੰ ਅੱਜ ਤੁਹਾਨੂੰ ਆ ਤੁਸੀਂ ਖੋਲੋ, ਤੁਹਾਨੂੰ ਉਹਦਾ ਜਵਾਕ ਵਿਖਾਉਂਦੇ ਆ।
ਇਹ ਸੂਆ ਕਿੰਨਵਾਂ ਹੈ?
ਇਹ ਦੂਜਾ।
ਇਹ ਵੀ ਦੂਜਾ ਸੂਆ।
ਹਾਂ,
ਥਣ ਲੇਵੇ ਦੀ ਕੁਆਲਿਟੀ ਚੈੱਕ ਕਰੋ, ਬਹੁਤ ਕੁਆਲਿਟੀ ਆ ਥਣ ਲੱਗਾ ਜੀ, ਵੱਡੀ ਝੋਟੀ ਆ ਇਹ ਵੀ।
ਨਾ ਛੋਟੀ ਦਾ ਨਾ ਭਾਜੀ।
ਥਣ ਲੇਵੇ ਦੀ ਕੁਆਲਿਟੀ ਚੈੱਕ ਕਰਾਉਂਦੇ ਆ ਤੁਹਾਨੂੰ
ਇਹਦੀਆਂ ਧਾਰਾਂ ਇਹਦੀਆਂ ਧਾਰਾਂ ਮਾਰ।
ਜੀ। ਇਹ ਦੁੱਧ ਕਿੰਨਾ ਕੁ ਚਵਾ ਜਾਏਗੀ?
ਹਾਂਜੀ ਮਹਾਰਾਜ, ਇਹ ਦੁੱਧ ਚਵਾਏਗੀ ਬਾਰਾਂ ਕਿਲੋ ਰਮਾਨ ਨਾਲ ਹੱਸ ਕੇ।
ਦੁੱਧ ਕਿੰਨਾ ਕੁ ਚਵਾ ਜਾਏਗੀ ਇਹ? ਗਰਮੀ ਆ, ਗਿਆਰਾਂ ਬਾਰਾਂ ਕਿਲੋ ਦੁੱਧ ਚਵਾ ਸਕਦੀ ਹੈ ਨਾ।
ਆ ਹਾਂਜੀ, ਆ ਵੇਖਿਓ,
ਹਾਂਜੀ ਹਾਂਜੀ
ਇਹਦਾ ਵੀ ਛੱਡ ਬੱਚਾ ਧਾਰਾਂ।
ਆ ਇੱਧਰ ਬੱਚਾ ਇਹਦਾ ਇੱਧਰ ਆਵੇ। ਅੱਜ ਇਹਨੂੰ ਸੂਈ ਨੂੰ ਦਿਨ ਸੱਤਵਾਂ ਹੋਇਆ।
ਹਾਂਜੀ।
ਇਹ ਨਾ ਕੋਈ ਕਹੇ ਵੀ ਉਹਦੇ ਵੀ ਇੰਨੇ ਤੇ ਦਿਨ ਹੋਏ ਨੇ।
ਇਹਦੀ ਵੀ ਧਾਰਾਂ ਮਰਾ ਦਿਓ।
ਲਓ ਜੀ, ਲਓ।
ਇਹਦੇ ਮਗਰ ਕਟਾ ਹੈ।
ਹਾਂਜੀ ਹਾਂਜੀ ਹਾਂਜੀ।
ਉਹਨੂੰ ਤਾਂ ਸਾਨੂੰ
ਆ ਇਹਦੇ ਝੋਟੀ ਥੱਲੇ ਬੱਚਾ ਛੱਡਤਾ ਹੈ, ਵੇਖ ਲਓ ਜੀ। ਰੇਟ ਦੱਸ ਦਿਓ ਜੀ।
ਰੇਟ ਦੇ ਤਾਂ ਅੱਸੀ ਅੱਸੀ ਕਰਦੇ ਹੱਸੀ।
ਜੈ ਜੀ ਜੈ, ਜਿਹੜੀ ਪਹਿਲੇ ਫੋਨ ਤੇ ਹੀ ਜਾਏ।
ਹਾਂ ਨਾ ਜੀ, ਹਾਂ ਨਾ, ਬਹੱਤਰ ਹਜ਼ਾਰ ਦੀ।
ਹਾਂ,
ਪਿੰਡ ਵੀ ਦੱਸ।
ਦੋ ਹਜ਼ਾਰ ਛੱਡ ਦਿਓ।
ਵੇਖ ਲਓ, ਏਦਾਂ ਦੀ ਕੋਈ ਦਿੰਦਾ ਨਹੀਂ ਹੈਗਾ।
ਕੋਈ ਨਹੀਂ ਜਾਣਦੇ ਯਾਰ, ਉਹ 'ਚ ਵੀ ਛੋਟ ਛਾੜ ਕਰ ਦਿਓ।
ਹਲੋ, ਸੱਤਰ ਹਜ਼ਾਰ ਦੀ ਤੇ। ਹਾਂਜੀ, ਆਹ ਵੇਖੋ, ਆਹ ਵਾਲੀ ਮਹੀਂ ਪੂਰੀ ਖਾਲੀ ਹੈ ਨਾ।
ਹਾਂਜੀ
ਵੇਖਿਆ, ਕਈ ਦੇ ਚੋ ਕੇ ਫੇਰ ਏਦਾਂ ਹੋ ਜਾਂਦੀਆਂ ਨੇ, ਇਹ ਖਾਲੀ ਹੋ ਜਾਂਦੀ।
ਹਾਂਜੀ, ਇਹਨੇ ਚੇੜ ਗਈ, ਸ਼ਾਮਾਂ ਨੂੰ ਫੇਰ ਬਣ ਜਾਣੀ ਆ।
ਹਾਂ, ਇਹ ਆ।
ਹਾਂਜੀ
ਹਾਂਜੀ, ਰੇਟ ਆਪਣਾ ਬਿਲਕੁਲ ਜਾਇਜ਼ ਹੁੰਦਾ ਜੀ।
ਹਾਂਜੀ ਵੀਰ ਜੀ ਵੀ। ਹਾਂਜੀ, ਫਿਰ ਆਪਣਾ ਐਡਰੈਸ ਬੋਲ ਦਿਓ ਇੱਕ ਵਾਰੀ,
ਇਹ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
Phone number.
Phone number ਹੈਗਾ ਬਾਹਠ ਅੱਠ ਤਰਤਾਲੀ ਪਝੱਤਰ ਇੱਕ ਸੌ, ਆ ਇਹਦੇ ਉੱਤੇ ਵੀ ਹੈਗਾ ਜੀ।
ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।